ਉਹਨੂੰ ਧਿਆਵੋ ਜਿਹੜਾ ਕਦੇ ਜੰਮਿਆ ਹੀ ਨਹੀਂ, ਨਾ ਕਦੇ ਮਰਿਆ।
ਹੂੰ।
ਇਸ ਕਰਕੇ ਉਹ ਮੇਰਾ ਗੁਰੂ ਨਾਨਕ ਪਾਤਸ਼ਾਹ ਆ, ਹੋਰ ਨਹੀਂ ਕੋਈ, ਕਿਉਂਕਿ ਉਹਦਾ ਜਨਮ ਵੀ ਨਹੀਂ ਹੋਇਆ। ਮੇਰੇ ਬਸ ਨਹੀਂ ਰਹਿੰਦਾ, ਫਿਰ ਮੇਰਾ ਮਨ ਭਰ ਜਾਂਦਾ। ਜਦ ਮੈਂ ਨਾਨਕ ਦਾ ਨਾਮ ਲੈਣਾ, ਫਿਰ ਮੇਰੇ ਅੱਖਾਂ 'ਚ ਪਾਣੀ ਆ ਜਾਂਦਾ।
ਇਹ ਜਿਵੇਂ ਹੂੰ। ਤੇ ਤੁਸੀਂ ਪ- ਪਰਮਾਤਮਾ ਦੇ ਆਪਣੇ ਆਪ ਨੂੰ ਕਿੰਨੇ ਨੇੜੇ ਸਮਝਦੇ?
ਮੈਂ ਪਹਿਲਾਂ ਤਾਂ ਉਹਨੂੰ ਜਾਣ ਹੀ ਨਹੀਂ ਸਕਦਾ ਕੋਈ।
ਹੂੰ।
ਨੇੜੇ ਹੋਣੇ ਲਈ ਬੜਾ ਕੁਝ ਕਰਨਾ ਪੈਂਦਾ। ਪਤੀ ਨੂੰ ਤੇ ਇਸਤਰੀ ਖੁਸ਼ ਕਰਨੇ ਲਈ ਬੜੇ ਯਤਨ ਕਰਦੀ ਹੈ, ਮਗਰ ਜੇ ਹੋ ਜਾਵੇ। ਇਸ ਕਰਕੇ ਵਾਹਿਗੁਰੂ ਨੂੰ ਖੁਸ਼ ਕਰਨੇ ਲਈ ਕਈ ਜਨਮ ਲੱਗ ਜਾਂਦੇ ਆ। ਰਵਿਦਾਸ ਜੀ ਕਹਿੰਦੇ ਆ, ਕਈ ਜਨਮ ਭੈ ਕੀਟ ਪਤੰਗਾ, ਕਈ ਜਨਮ ਭੈ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਏ, ਐ ਮੇਰੇ ਵਾਹਿਗੁਰੂ, ਹੈ ਮੇਰੇ ਕਰਤਾਰ, ਹੁਣ ਮੇਰਾ ਜਨਮ ਸਫਲ ਹੋਇਆ, ਤੇਰੇ ਦਰਸ਼ਨ ਹੋਏ ਆ। ਹੁਣ ਮੈਂ ਇੰਨੇ ਦੁੱਖ ਸਹਿ ਕੇ, ਕਿੰਨੇ ਦੁੱਖ ਪਾਣੀ ਸਹਿੰਦਾ, ਟੱਕਰਾਂ ਲੱਗਦੀਆਂ, ਪਹਾੜਾਂ 'ਚ ਵੱਜਦਾ ਆ, ਕਿੰਨੇ ਬੂਟੀਆਂ 'ਚ ਹੀ ਘੁੰਮ ਕੇ ਗੰਦੇ ਮੰਦੇ ਥੈਂ 'ਚ ਹੀ ਆ ਕੇ ਸਮੁੰਦਰ ਦੇ ਅੰਗੀਕਾਰ ਹੁੰਦਾ ਆ। ਇਨਸਾਨ ਵੀ ਇਦਾਂ ਹੀ ਆ, ਵਾਹਿਗੁਰੂ ਕੋਲ ਜਾਣੇ ਲਈ ਬੜੇ ਯਤਨ ਕਰਨੇ ਪੈਂਦੇ ਆ। ਨੇੜੇ ਉਹਦੇ ਹੋਣਾ ਤਾਂ ਕਾਹਨੂੰ ਏਦਾਂ ਕਹਿੰਦੇ ਆ ਤੁਸੀਂ, ਉਹਦੇ ਨੇੜੇ ਹੋਣਾ ਕਿਤੇ ਐਵੇਂ ਗੁਰੂ ਰਾਮਦਾਸ ਦੇ ਨੇੜੇ ਹਰ ਬੰਦਾ ਨਹੀਂ ਹੋ ਸਕਦਾ।
ਵਾਹਿਗੁਰੂ ਗੁਰੂ ਵਾਹ ਵਾਹ ਗੁਰੂ ਵਾਹ ਵਾਹ ਗੁਰੂ ਵਾਹ ਵਾਹ।
ਮੈਨੂੰ ਕੋਈ ਨਹੀਂ ਮੰਗਦਾ, ਵੀ ਤੂੰ ਹੀ ਆ ਜਾ।
ਹੂੰ।
ਸੁਖਮਨੀ ਚ ਇੱਕ ਤੁਕ ਆਉਂਦੀ ਆ, ਦਸ ਬਸਤ ਲੈ ਪਾਛੈ ਪਾਵੇ, ਸ਼ਲੋਕ ਵਾ।
ਜੀ। ਹੂੰ, ਇੱਕ ਬਸ। ਜੀ।
ਦਸ ਚੀਜ਼ਾਂ ਮੰਗਦਾ ਉਹ, ਤੇ ਉਹ ਦਸ ਚੀਜ਼ਾਂ ਉਹਨੂੰ ਮਿਲ ਗਈਆਂ। ਇੱਜ਼ਤ ਮਿਲ ਗਈ, ਧਨ ਮਿਲ ਗਿਆ, ਦੁੱਧ ਮਿਲ ਗਿਆ, ਪੁੱਤ ਮਿਲ ਗਿਆ, ਜ਼ਮੀਨ ਮਿਲ, ਪੁੱਤ ਨਹੀਂ ਮਿਲਿਆ, ਜ਼ਮੀਨ ਮਿਲ ਗਈ, ਨਾਨਾ ਪ੍ਰਕਾਰ ਦੀਆਂ ਚੀਜ਼ਾਂ ਮਿਲ ਗਈਆਂ,
ਹੂੰ।
ਇੱਕ ਪੁੱਤਰ ਨਹੀਂ ਦਿੱਤਾ।
ਜੀ।
ਉਹ ਦਸ ਚੀਜ਼ਾਂ ਲੈ ਕੇ ਹੱਥ ਪਿੱਛੇ ਨੂੰ ਕਰ ਲਿਆ।
ਜੀ।
ਦਸ ਬਸਤ ਲੈ ਪਾਛੇ ਪਾਵੇ, ਏਕ ਬਸਤ ਕਾਰਨ, ਇੱਕ ਬਸਤ ਪੁੱਤਰ ਦੀ ਦਾਤ ਨਹੀਂ ਦਿੱਤੀ, ਏਕ ਬਸਤ ਕਾਰਨ ਬਖੋਟ ਗਵਾਵੇ। ਇੱਕ ਬਸਤ ਨਾ ਦੇਣੇ ਕਰਕੇ ਉਹਦੇ ਤੋਂ ਭਰੋਸਾ ਹੀ ਚੱਕ ਲਿਆ, ਰੱਬ ਹੈ ਹੀ ਨਹੀਂ, ਮੈਨੂੰ ਦਿੱਤਾ ਹੀ ਨਹੀਂ ਕੁਛ।
ਹੂੰ।
ਕਿੰਨਾ ਸੁੰਦਰ ਸ਼ਬਦ ਗੁਰੂ ਸਾਹਿਬ ਦਾ ਇਹ, ਦਸ ਬਸਤ ਲੈ ਪਾਛੇ ਪਾਵੇ, ਏਕ ਬਸਤ ਕਾਰਨ ਬਕੋਟ ਗਵਾਵੇ।
ਜੀ।
ਉਹ ਕਹਿੰਦਾ ਏਕ ਵੀ ਨਾ ਦੇ ਦੇ ਦਸ ਵੀ ਹਰ ਲੈ। ਜੇ ਤੈਨੂੰ ਇੱਕ ਜਿਹੜੀ ਮੰਗਦਾ ਉਹ ਵੀ ਨਾ ਦੇਵੇ, ਜੇ ਦਸ ਵੀ ਖੋਹ ਲਵੇ ਫੇਰ ਕਿਆ ਕਰੂੰਗਾ?
ਹੂੰ। ਹੂੰ।
ਏਕ ਵੀ ਨਾ ਦੇ ਦਸ ਵੀ ਹਰ ਲੈ, ਤਉ ਮੂੜਾ ਕੋ ਕਾਹੇ ਕਰੇ। ਇਹਨੂੰ ਮੂੜ ਕਿਹਾ, ਮੂਰਖ ਕਿਹਾ, ਤਉ ਮੂੜਾ ਕੋ ਕਾਹੇ ਕਰੇ। ਉੱਥੇ ਫੇਰ ਬਾਬਾ ਜੀ ਉਹਨੂੰ ਢੰਗ ਦੱਸਦੇ ਆ, ਸਿੱਖਾ ਹੁਣ ਏਦਾਂ ਕਰ, ਜਿਸ ਠਾਕਰ ਸਿਉ ਨਾਹੀ ਚਾਰਾ, ਤਾਂ ਕੋ ਕੀਜੇ ਸਦ ਨਮਸਕਾਰਾ। ਉਹਨੂੰ ਨਮਸਕਾਰ ਕਰ, ਉਹਦੇ ਨਾਲ ਪਿਆਰ ਕਰ, ਉਹਦੇ ਚਰਨਾਂ ਨਾਲ ਸਿਰ ਨੂੰ ਜੋੜ। ਤੂੰ ਉਹਦੇ ਸਿਰ ਵੱਲ ਨੂੰ ਮਤ ਦੇਖ, ਤੈਨੂੰ ਉਹਦੇ ਚਰਨਾਂ ਦਾ ਹੀ ਗਿਆਨ ਹੋਣਾ ਚਾਹੀਦਾ।